ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਅੱਜ ETT 2364 ਦੇ ਉੱਪਰ ਜੋ ਕੇਸ ਲੱਗੇ ਹੋਏ ਸੀ, ਉਹਨਾਂ ਦੀ ਸੁਣਵਾਈ ਹੋਣੀ ਸੀ। ਸੋ ਇਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਜੋ ਹੈ ਉਹ ਸਾਹਮਣੇ ਆਈ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਸੀ ਕਿ ਇਹ ਪੋਸੀਬਿਲਿਟੀ ਹੈ ਔਰ ਇਸ ਦੇ ਹੋਣ ਦੇ ਪੂਰੇ ਪੂਰੇ ਜੋ ਹੈ ਉਹ ਚਾਂਸਸ ਵੀ ਬਣਨਗੇ। ਸੋ ਕੀ ਪੋਸੀਬਿਲਿਟੀ ਸੀ, ਉਸ ਨੂੰ ਲੈ ਕੇ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ, ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਸੋ ਉਹੀ ਜੋ ਹੈ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਜੋ ETT 2364 ਦੇ ਉੱਪਰ B.Ed NIOS ਵਾਲਾ ਕੇਸ ਲੱਗਿਆ, ਉਹਨਾਂ ਦੀ ਸੁਣਵਾਈ ਜੋ ਹੈ CWP 14547 2024 serial number 212 ਤੇ ਹੋਣੀ ਸੀ ਔਰ ਇਸ ਨੂੰ interim relief notice of motion 5/7/2024 ਹੋਇਆ। ਮਤਲਬ ਕਿ 5/7/2024 ਨੂੰ ਜੋ ਹੈ ਹੁਣ ਇਸ ਦੀ ਫਿਰ ਸੁਣਵਾਈ ਜੋ ਹੈ ਉਹ ਹੋਏਗੀ। ਔਰ ਕੁਝ ਸਾਥੀ, ਜਦੋਂ ਮੈਂ ਇਹ ਕਹਿ ਰਿਹਾ ਸੀ ਕਿ ਬੀਐਡ ਵੱਲੋਂ ਜੋ ਹੈ ਇਸ ਦੇ ਉੱਪਰ ਜ਼ਰੂਰ ਸਟੇ ਜੋ ਪਹਿਲਾਂ ਵਾਲਾ ਲੱਗਿਆ ਹੋਇਆ ਹੈ, ਉਸ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ ਜਾਏਗੀ, ਔਰ ਕੁਝ ਸਾਥੀ ਕਹਿ ਰਹੇ ਸੀ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਜੋ ਹੈ ਉਹ ਲਾਗੂ ਹੋ ਜਾਏਗੀ। ਔਰ ਇਸ ਨੂੰ ਵੀ ਮੈਂ ਲੈ ਕੇ ਕਲੈਰੀਫਿਕੇਸ਼ਨ ਦੇ ਦਿੱਤੀ ਸੀ ਕਿ ਹਾਈ ਕੋਰਟ ਦੇ ਵਿੱਚ ਬੀਐਡ ਵੱਲੋਂ ਜੋ ਪੱਖ ਰੱਖੇ ਜਾ ਰਹੇ ਆ, ਉਹ ਹੋਰ ਨੇ। ਸੋ ਇਸ ਤੋਂ ਇਲਾਵਾ ਅਗਰ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਇਸੇ ਚੈਨਲ ਤੇ ਸਾਂਝੀ ਕਰ ਦਿੱਤੀ ਜਾਏਗੀ। ਫਿਲਹਾਲ ਇਹ ਅਪਡੇਟ ਹੈ ਕਿ 5/7/2024 ਨੂੰ ਇਸ ਕੇਸ ਦੀ ਦੁਬਾਰਾ ਜੋ ਹੈ ਉਹ ਹੀਅਰਿੰਗ ਹੋਏਗੀ। ਸੋ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.